ਇਹ ਸਾਰਾ ਪ੍ਰੋਗਰਾਮ ਜਿਹੜਾ ਅੱਜ ਦਾ ਪ੍ਰੋਗਰਾਮ ਆਪਣਾ ਹੋਇਆ, ਤੀਜ ਸੈਲੀਬ੍ਰੇਟ ਕੀਤੀ ਆਪਾਂ ਨੇ, ਬਹੁਤ ਵਧੀਆ ਪ੍ਰੋਗਰਾਮ ਰਿਹਾ। ਤਾਂ ਥੋੜੀ ਜਿਹੀਆਂ ਆ ਕੂਕਾਂ ਕਲਕਾਰੀਆਂ ਥੋੜ੍ਹੀਆਂ ਰੋਕ ਲਓ, ਗੱਲਾਂ ਸੁਣ ਲਓ, ਫਿਰ ਆਪਾਂ ਟਾਈਮ ਦੇਵਾਂਗੇ ਤੁਹਾਨੂੰ ਇਹਨਾਂ ਚੀਜ਼ਾਂ ਲਈ, ਠੀਕ ਹੈ? ਥੋੜ੍ਹਾ ਸੁਣਿਓ ਧਿਆਨ ਨਾਲ, ਗੱਲ ਆਪਾਂ ਕਰਨੀ ਹੈ। ਇਹ ਮੈਂ ਥੋੜੀ ਜਿਹੀ ਹੁਣ ਪਹਿਲਾਂ ਗੱਲਾਂ ਬਾਤਾਂ ਨਹੀਂ ਹੋਈਆਂ, ਤੁਸੀਂ ਡਾਂਸ ਪਰਫਾਰਮੈਂਸ ਕਰਿਆ, ਸਾਰਾ ਕੁਝ ਕਰਿਆ, ਹੁਣ ਥੋੜ੍ਹੇ ਇਹ ਨਾ ਕਹਿਓ ਕਿ ਅਸੀਂ ਬੋਰ ਹੋ ਗਏ, ਲੈਕਚਰਬਾਜ਼ੀ ਹੋ ਗਈ। ਤੁਹਾਡੇ ਕੰਮ ਦੀਆਂ ਗੱਲਾਂ, ਧਿਆਨਯੋਗ ਗੱਲਾਂ, ਠੀਕ ਹੈ? ਸਟਾਰਟ ਕਰਦੇ ਹਾਂ ਕਿ ਜਦੋਂ ਅਸੀਂ ਹਰ ਸਾਲ ਵੈਸੇ ਤਾਂ ਕੋਈ ਨਾ ਕੋਈ ਈਵੈਂਟ ਆਪਣੇ ਇੰਸਟੀਚਿਊਟ ਦੇ ਵਿੱਚ ਕਰਦੇ ਹਾਂ, ਉਹ ਤਾਂ ਕਰਦੇ ਹਾਂ ਕਿਉਂਕਿ ਇੰਸਟੀਚਿਊਟ ਮੋਰਿੰਡੇ 'ਚ ਬਹੁਤ ਸਾਰੇ ਨੇ, ਆਈਲੈਟਸ ਸੈਂਟਰ ਨੇ ਚੱਲਦੇ ਨੇ ਜਾਂ ਫਿਰ ਬੜੇ ਅਦਾਰੇ ਚੱਲਦੇ ਨੇ, ਠੀਕ ਹੈ ਜੀ। ਪਰਮਾਤਮਾ ਦੀ ਕਿਰਪਾ ਦੇ ਨਾਲ ਸਾਡੇ ਕੋਲ ਬੱਚਾ ਹੈਗਾ ਤਾਂ ਅਸੀਂ ਚਾਹੁੰਦੇ ਹਾਂ ਕਿ ਜੇ ਬੱਚਾ ਹੈਗਾ ਤਾਂ ਬੱਚੇ ਇਹ ਨਹੀਂ ਹੈਗਾ ਸਾਡਾ ਕੰਮ ਕਿ ਤੁਸੀਂ ਆਉਂਦੇ ਹੋ, ਫੀਸ ਦੇਤੀ, ਅਸੀਂ ਦੋ ਘੰਟੇ ਲਵਾ ਦੇ ਚਲੋ। ਅਸੀਂ ਚਾਹੁੰਦੇ ਹਾਂ ਕੁਝ ਅਲੱਗ ਹੋ ਜਾਵੇ। ਅਲੱਗ ਦਾ ਮਤਲਬ ਕਿ ਤੁਹਾਡੇ 'ਚ ਜਿਹੜਾ ਟੈਲੈਂਟ ਛਿਪਿਆ ਉਹਨੂੰ ਅਸੀਂ ਬਾਹਰ ਲੈ ਕੇ ਆਈਏ। ਸ਼ੋਰਟ ਟਰਮ ਕੋਰਸ ਹੈ, ਇੱਕ ਡਿਪਲੋਮੇ ਵੀ ਹੈਗੇ ਆ ਜੋ ਤੁਸੀਂ ਕਰਦੇ ਹੋ, ਤਾਂ ਅਸੀਂ ਉਹਨਾਂ 'ਚ ਚਾਹੁੰਦੇ ਹਾਂ ਕਿ ਦੋ ਤਿੰਨ ਈਵੈਂਟ ਅਸੀਂ ਸਾਲ 'ਚ ਕਰਾਉਂਦੇ ਹਾਂ, ਜਿਵੇਂ ਬਲੱਡ ਡੋਨੇਸ਼ਨ ਕੈਂਪ ਅਸੀਂ ਹਰ ਸਾਲ ਲਗਵਾਉਂਦੇ ਹਾਂ। ਜਿਹੜੇ ਬੱਚੇ ਲੌਂਗ ਟਰਮ ਸਾਡੇ ਨਾਲ ਚੱਲਣਗੇ, ਵਨ ਈਅਰ ਦੇ ਵਿੱਚ ਸ਼ਾਇਦ ਉਹ ਆਉਣ ਵਾਲਾ ਸਾਡਾ ਬਲੱਡ ਕੈਂਪ ਉਹ ਵੀ ਦੇਖ ਸਕਣ। ਇਸ ਤੋਂ ਬਾਅਦ ਸਾਡੀ ਲੋਹੜੀ ਸੈਲੀਬ੍ਰੇਸ਼ਨ ਹੁੰਦੀ ਹੈ, ਉਹ ਵੀ ਅਸੀਂ ਇਸੇ ਤਰ੍ਹਾਂ ਮਨਾਉਂਦੇ ਹਾਂ, ਲੋਹੜੀ ਵੀ ਬਹੁਤ ਵਧੀਆ ਤਰੀਕੇ ਨਾਲ, ਤੇ ਜਾਂ ਫਿਰ ਸਾਡਾ ਇਹ ਤੀਜ ਸੈਲੀਬ੍ਰੇਟ ਹੈ। ਇਸ ਤੋਂ ਇਲਾਵਾ ਛੋਟੇ ਛੋਟੇ ਈਵੈਂਟ ਹੋਰ ਹੁੰਦੇ ਆ, ਵੂਮਨ ਡੇ ਆ ਗਿਆ ਜਾਂ ਫਿਰ ਹੋਰ ਇੱਦਾਂ ਦੇ, ਉਹ ਅਸੀਂ ਮਨਾਉਂਦੇ ਰਹਿੰਦੇ। ਉਹ ਤਾਂ ਮਨਾਉਂਦੇ ਤਾਂ ਕਿ ਐਕਟੀਵਿਟੀ ਰਾਹੀਂ ਤੁਹਾਡੀ ਪਰਫਾਰਮੈਂਸ, ਤੁਹਾਡੇ 'ਚ ਕਿਹੜਾ ਟੈਲੈਂਟ ਹੈ ਉਹ ਸਾਹਮਣੇ ਆ ਜਾਂਦਾ। ਤੋ ਜਦੋਂ ਅਸੀਂ ਆਪਾਂ ਤੀਜ ਬਾਰੇ ਅਸੀਂ ਸੋਚਿਆ ਕਿ ਆਪਾਂ ਇੱਕ ਤੀਜ ਦਾ ਪ੍ਰੋਗਰਾਮ ਕਰਨਾ, ਤੁਹਾਨੂੰ ਅਨਾਉਂਸ ਕੀਤਾ ਗਿਆ, ਦੋਨੇ ਆਪਣੀਆਂ ਜਿਹੜੀਆਂ ਬ੍ਰਾਂਚਾਂ ਹੈਗੀਆਂ ਮੋਰਿੰਡੇ ਦੇ ਵਿੱਚ, ਹਨਾ, ਕੀਤਾ ਤੁਹਾਨੂੰ। ਤਾਂ ਉਸ ਸਮੇਂ ਕੀ ਹੋਇਆ, ਬਹੁਤ ਸਾਰੇ ਬੱਚੇ ਝਿਜਕਦੇ ਮਾਰੇ ਨਾਮ ਨਹੀਂ ਲਿਖਵਾ ਪਾਏ ਜਾਂ ਉਹਨਾਂ ਨੇ ਦੱਸਿਆ ਨਹੀਂ ਕਿ ਅਸੀਂ ਕੁਝ ਕਰਨਾ ਚਾਹੁੰਦੇ ਹਾਂ। ਟੈਲੈਂਟ ਸੀਗਾ ਪਰ ਉਹਨਾਂ ਦੀ ਜੱਕ ਸ਼ਰਮ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੰਦੀ ਸੀਗੀ। ਔਰ ਮੁੰਡੇ ਜਿਹੜੇ ਹੁਣ ਤਾਂ ਬਹੁਤ ਸਾਰੇ ਚਲੇ ਗਏ ਜਿਹੜੇ ਹੂਟਰ ਹੂਟਿੰਗ ਕਰਦੇ ਸੀਗੇ। ਤੇ ਅੱਜ ਅੱਜ ਦੇ ਦਿਨ ਦੀ ਗੱਲ ਕਰਾਂ ਤਾਂ ਤੀਜ ਦੇ ਵਿੱਚ ਕੁੜੀਆਂ ਬਾਜੀ ਮਾਰ ਗਈਆਂ, ਤਾੜੀ ਹਾਂ ਨਾਲ, ਕਿਉਂਕਿ ਸਭ ਤੋਂ ਵੱਧ ਪਰਫਾਰਮੈਂਸ ਸਾਡੀ ਕੁੜੀਆਂ ਦੀ ਸੀਗੀ, ਮੁੰਡਿਆਂ ਦੀ ਕੋਈ ਪਰਫਾਰਮੈਂਸ ਨਹੀਂ, ਓਨਲੀ ਇੱਕ ਦੋ ਭੰਗੜਾ ਛੱਡ ਕੇ ਬਸ। ਤੁਸੀਂ ਤੁਸੀਂ ਸਾਡੇ ਸਟੂਡੈਂਟ ਹੋ ਪਰ ਕੋਰਸ ਕਰਕੇ ਜਾ ਚੁੱਕੇ ਹੋ, ਤੁਹਾਡਾ ਨਾਮ ਨਹੀਂ ਲਿਖਿਆ ਸੀਗਾ, ਸਾਨੂੰ ਪਤਾ ਹੁੰਦਾ ਸੀ ਬੁਲਾ ਲੈਂਦੇ।
ਘੰਟੇ ਤੋਂ ਪਹਿਲਾਂ ਕਹਿ ਰਹੇ।
ਦਿੰਨੇ ਆ ਮੌਕਾ ਦਿੰਨੇ ਆ। ਤੇ ਇਹ ਸੀਗਾ, ਕਹਿਣ ਦਾ ਮਤਲਬ ਇਹ ਹੁੰਦਾ ਕਿ ਥੋੜੀ ਜੱਕ ਹੁੰਦੀ ਹੈ ਕਿ ਮੁੰਡੇ ਤਾਂ ਨਹੀਂ ਅੱਗੇ ਆਉਂਦੇ ਕਿ ਪਤਾ ਨਹੀਂ ਕੀ ਹੋ ਜਾਊਗਾ, ਜੱਕ ਦੇ ਮਾਰੇ ਅੱਗੇ ਨਹੀਂ ਆਉਂਦੇ। ਤੁਸੀਂ ਕਰ ਸਕਦੇ ਹੋ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਛੋਟੀਆਂ ਛੋਟੀਆਂ ਸਟੇਜਾਂ ਤੋਂ ਵੱਡੇ ਫਨਕਾਰ ਬਣਦੇ ਨੇ। ਜਿਵੇਂ ਉਹ ਐਗਜ਼ਾਮਪਲ ਦੇ ਤੌਰ ਤੇ ਸਾਡਾ ਗੁਰੀ ਵੀਰ ਹੈ, ਇਹ ਛੋਟੀਆਂ ਛੋਟੀਆਂ ਸਟੇਜਾਂ ਤੋਂ ਨਿਕਲ ਕੇ ਬਾਹਰ ਆ ਰਿਹਾ, ਉੱਭਰਦਾ ਸਿਤਾਰਾ ਹੈ। ਠੀਕ ਹੈ ਜੀ। ਇਹਦੇ ਦੋ ਤਿੰਨ ਟਰੈਕ ਆ ਚੁੱਕੇ ਨੇ, ਕਾਫੀ ਗਾਣੇ ਆ ਚੁੱਕੇ ਨੇ। ਹੁਣ ਸਾਉਣ ਦਾ ਮਹੀਨਾ ਚੱਲਦਾ, ਮਾਤਾ ਦੇ ਦਿਨ ਵੀ ਚੱਲਦੇ ਹਨਾ, ਤਾਂ ਇਹਦਾ ਨਿਊ ਐਲਬਮ ਵੀ ਇਹਨਾਂ ਦੀ ਆਈ ਹੈ। ਠੀਕ ਹੈ ਜੀ। ਸੋ ਕਹਿਣ ਦਾ ਮਤਲਬ ਇਹ ਹੈ ਕਿ ਟੈਲੈਂਟ ਸਟੇਜਾਂ ਤੋਂ ਨਿਕਲ ਕੇ ਆਉਂਦਾ ਤੇ ਉਸ ਤੋਂ ਬਾਅਦ ਜਿਹੜੇ ਬੱਚੇ ਨਾਮ ਨਹੀਂ ਲਿਖਾਉਣਾ ਚਾਹੁੰਦੇ ਸੀਗੇ, ਉਹ ਬੱਚੇ ਹੁਣ ਤਿਆਰ ਹੋ ਗਏ, ਉਹ ਤੁਹਾਨੂੰ ਨਾਮ ਲਿਖਵਾ ਰਹੇ ਆ। ਸਾਡਾ ਪ੍ਰੋਗਰਾਮ ਦੋ ਘੰਟੇ ਦੋ ਵਜੇ ਤੱਕ ਦਾ ਸੀਗਾ। ਇੱਕ ਮੈਂ ਤਾਂ ਟਾਈਮਿੰਗ ਇੱਕ ਵਜੇ ਤੱਕ ਦੀ ਪਾਈ ਸੀ ਗਰੁੱਪ 'ਚ ਤੁਹਾਨੂੰ ਸਾਰਿਆਂ ਨੂੰ, ਹਨਾ। ਸਾਨੂੰ ਪਤਾ ਵੀ ਦੋ ਵੈਸੇ ਹੀ ਵੱਜ ਜਾਣੇ, ਪਰ ਇਹ ਨਹੀਂ ਪਤਾ ਸੀਗਾ ਕਿ ਤਿੰਨ ਵੱਜ ਜਾਣੇ ਜਾਂ ਉਸ ਤੋਂ ਉੱਪਰ ਟਾਈਮ ਚਲਿਆ ਜਾਣਾ। ਸਾਨੂੰ ਵਧੀਆ ਲੱਗਿਆ ਦੇਖ ਕੇ ਤੇ ਤੁਹਾਡਾ ਟੈਲੈਂਟ ਦੇਖ ਕੇ ਵਧੀਆ ਲੱਗਿਆ। ਤੇ ਨਾਲ ਦੀ ਨਾਲ ਮੈਂ ਇਹ ਵੀ ਕਹਿਣਾ ਚਾਹੂੰਗਾ ਥੋੜੀ ਜਿਹੀ, ਹੁਣ ਅਸੀਂ ਆਪਣੇ ਇਹ ਨਾ ਕਹਿਓ ਕਿ ਅਸੀਂ ਐਡ ਕਰਦੇ ਹਾਂ, ਅਸੀਂ ਇੰਸਟੀਚਿਊਟ ਦੀ ਐਡ ਵੀ ਕਰਨੀ ਹੈ, ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਤੁਸੀਂ ਜਿਹੜੇ ਬੱਚੇ ਹੁਣ ਸਾਡੇ ਕੋਲ ਸ਼ੋਰਟ ਟਰਮ ਦੇ ਕੋਰਸ ਲਈ ਆਏ ਸੀਗੇ, ਤੁਸੀਂ ਕਾਲਜ ਲੱਗ ਗਏ ਹੋ, ਬਹੁਤ ਸਾਰੇ ਬੱਚੇ ਕਾਲਜ ਜੁਆਇਨ ਕਰ ਚੁੱਕੇ ਆ, ਹਨਾ। ਅਗਰ ਤੁਸੀਂ ਟਾਈਮ ਕੱਢ ਸਕਦੇ ਹੋ ਰਾਜੇ, ਤਾਂ ਈਵਨਿੰਗ ਬੈਚ ਲੈ ਲਓ, ਚਾਰ ਤੋਂ ਛੇ ਵਾਲਾ ਬੈਚ ਲੈ ਸਕਦੇ ਹੋ। ਕਾਲਜ ਤੋਂ ਬਾਅਦ ਸਾਡੇ ਕੋਲ ਆ ਜਾਓ। ਜਿਹੜੇ ਚਾਰ ਮਹੀਨੇ ਛੇ ਮਹੀਨੇ ਦੇ ਬੇਸਿਕ ਕੋਰਸ ਕਰਕੇ ਤੁਹਾਨੂੰ ਕੋਈ ਬੈਨੀਫਿਟ ਨਹੀਂ ਹੋਣਾ, ਕਿਉਂਕਿ ਬੇਸਿਕ ਦਾ ਮਤਲਬ ਬੇਸਿਕ ਨੌਲੇਜ, ਬੇਸਿਕ ਸਰਟੀਫਿਕੇਟ। ਅਗਰ ਡਿਪਲੋਮਾ ਲੈਂਦੇ ਹੋ, ਡਿਪਲੋਮਾ ਸ਼ਬਦ ਇੱਕ ਇਹ ਹੋ ਜਾਂਦਾ ਕਿ ਤੁਹਾਡੇ ਕੋਲ ਡਿਗਰੀ ਹੈਗੀ ਹੈ ਕੋਈ, ਉਹ 'ਚ A to Z knowledge, complete knowledge ਹੋ ਜਾਏਗੀ। ਤਾਂ ਅਸੀਂ ਤਾਂ ਇਹੀ ਚਾਹੂੰਗੇ ਕਿ ਤੁਸੀਂ ਡਿਪਲੋਮੇ 'ਚ ਕਨਵਰਟ ਕਰਾਓ ਕੋਰਸ ਆਪਣਾ ਤੇ ਲੌਂਗ ਟਰਮ ਸਾਡੇ ਨਾਲ ਚੱਲੋ, ਤਾਂ ਇਦਾਂ ਦੇ ਇਵੈਂਟ ਤੁਸੀਂ ਸਾਰੇ ਦੇਖ ਸਕੋ ਜਿਹੜੇ ਸਾਡੇ ਹੈਗੇ ਆ। ਠੀਕ ਹੈ ਜੀ। ਇਸ ਦੇ ਨਾਲ ਹੀ ਜਿਹੜੇ ਬੱਚੇ ਪਲੱਸ ਟੂ ਕਰਕੇ, ਮੇਰੀਆਂ ਭੈਣਾਂ ਕੁੜੀਆਂ ਜਿਹੜੀਆਂ ਪਲੱਸ ਟੂ ਕਰਕੇ ਘਰੇ ਬੈਠ ਗਈਆਂ, ਕਿਸੇ ਕਾਰਨਵਸ਼ ਕਾਲਜ ਨਹੀਂ ਜਾ ਸਕਦੀਆਂ ਜਾਂ ਕੋਈ ਪੇਮੈਂਟ ਦੀ, ਫੀਸ ਦੀ ਪ੍ਰੋਬਲਮ ਹੈ, ਤਾਂ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਪਣੀ ਪੜ੍ਹਾਈ ਨਾ ਛੱਡੋ। ਆਪਣੀ ਬੀਏ, ਬੀਸੀਏ ਜੋ ਵੀ ਤੁਹਾਡਾ ਕਰਨਾ ਚਾਹੁੰਦੇ ਹੋ, ਘਰੇ ਬੈਠ ਕੇ ਕਰ ਸਕਦੇ ਹੋ। ਤੁਸੀਂ ਡਿਸਟੈਂਸ ਐਜੂਕੇਸ਼ਨ ਦੇ ਥਰੂ ਆਪਣੀ ਪੜ੍ਹਾਈ ਕਰ ਸਕਦੇ ਹੋ। ਬੁੱਕਸ, ਕਿਤਾਬਾਂ ਅਸੀਂ ਪ੍ਰੋਵਾਈਡ ਕਰਾਂਗੇ, ਤੁਸੀਂ ਜਸਟ ਐਗਜ਼ਾਮ ਦੇਣ ਜਾਣਾ ਹੁੰਦਾ। ਤਾਂ ਇਹ ਐਜੂਕੇਸ਼ਨ ਤੁਸੀਂ ਲੈ ਸਕਦੇ ਹੋ। ਐਡਮਿਸ਼ਨਸ ਚੱਲਦੀਆਂ, ਤਾਂ ਜ਼ਰੂਰ ਆਪਣੀ ਐਜੂਕੇਸ਼ਨ ਨੂੰ ਅਪ ਕਰੋ, ਜਿਹਦੇ ਨਾਲ ਕਿ ਤੁਸੀਂ ਅਗਰ ਪੜ੍ਹੋਗੀਆਂ ਲਿਖੋਗੀਆਂ ਤਾਂ ਹੀ, ਕਹਿੰਦੇ ਨੇ ਇੱਕ ਕੁੜੀ ਹੁੰਦੀ ਹੈ ਕਿ ਜਿਹੜੀ ਦੋ ਪਰਿਵਾਰ ਆਪ ਪੜ੍ਹੀ ਹੋਊਗੀ ਤਾਂ ਦੋ ਪਰਿਵਾਰ ਪੜ੍ਹਾ ਦਿੰਦੀ ਹੈ। ਇਹ ਤੁਹਾਡੇ ਤੇ ਡਿਪੈਂਡ ਕਰਦਾ, ਤੁਸੀਂ ਅੱਗੇ ਜਾ ਕੇ ਵੀ ਸਾਰਾ ਪਰਿਵਾਰ ਦੇਖਣਾ, ਤਾਂ ਜ਼ਰੂਰ ਐਜੂਕੇਸ਼ਨ ਮਸਟ ਹੈ, ਜ਼ਰੂਰੀ ਹੈ, ਇਹਨੂੰ ਕੰਪਲੀਟ ਕਰੋ। ਤੇ ਦੂਜੀ ਗੱਲ, ਅੱਜ ਦੀ ਪਰਫਾਰਮੈਂਸ ਦੀ ਗੱਲ ਕਰੀਏ ਤਾਂ ਇਹ ਲੜਕਾ ਨਵਜੋਤ ਸਿੰਘ। ਜਸਟ ਇਹਨੂੰ ਸਾਡੇ ਕੋਲ ਕੰਪਿਊਟਰ ਕੋਰਸ ਦੇ ਵਿੱਚ ਐਡਮਿਸ਼ਨ ਲਏ ਨੂੰ ਇੱਕ ਜਾਂ ਦੋ ਮਹੀਨੇ ਹੋਏ ਆ, ਇੱਕ ਮਹੀਨਾ, ਜਸਟ ਇੱਕ ਮਹੀਨਾ ਹੋਇਆ। ਇਹ ਇਹ ਸਾਡਾ ਕੋਈ ਪੁਰਾਣਾ ਸਟੂਡੈਂਟ ਨਹੀਂ ਹੈਗਾ। ਤੁਸੀਂ ਤਾਂ ਫਿਰ ਚਾਰ ਮਹੀਨੇ, ਛੇ ਮਹੀਨੇ, ਸਾਲ ਵਾਲੇ ਵੀ ਬੈਠੇ ਹੋ, ਦੋ ਸਾਲ ਵਾਲੇ ਡਿਪਲੋਮਾ ਕਰਦੇ ਹੋ, ਉਹ ਬੱਚੇ ਵੀ ਬੈਠੇ ਆ, ਪਰ ਇਹ ਜਸਟ ਇੱਕ ਮਹੀਨਾ ਹੋਇਆ। ਇਹ ਮੇਰੇ ਕੋਲ ਆਇਆ, ਸਰ ਇੱਦਾਂ ਇੱਦਾਂ ਕਰਕੇ ਆਪਣੇ ਜਸਟ ਇਹ ਬੇਸਿਕ ਨੌਲੇਜ ਲਈ ਆਇਆ ਸੀਗਾ ਵੀ ਮੈਂ ਕੰਪਿਊਟਰ ਕੋਰਸ ਕਰਨਾ। ਮੈਂ ਇਹਨੂੰ ਕਾਉਂਸਲਿੰਗ ਕੀਤੀ। ਇਹਦੀ ਪੜ੍ਹਾਈ ਵੀ ਦੋ ਹਜ਼ਾਰ ਬਾਰਾਂ ਤੇਰਾਂ, ਤੁਸੀਂ ਪਲੱਸ ਟੂ ਕਦੋਂ ਕੀਤੀ? ਪੰਦਰਾਂ ਚ ਇਹਨੇ ਪਲੱਸ ਟੂ ਕੀਤੀ ਹੈ, ਜਾਣੀ ਕਿ ਇੰਨੇ ਸਾਲ ਦਾ ਗੈਪ ਹੈ। ਮੈਂ ਇਹਨੂੰ ਇੱਕ ਕਾਉਂਸਲਿੰਗ ਦਿੱਤੀ, ਕਹਿੰਦਾ ਸਰ ਮੈਂ ਬੀਏ ਲਈ ਮਨਾਇਆ ਕਿ ਰਾਜੇ ਪੜ੍ਹਾਈ ਕਰ, ਪਲੱਸ ਟੂ ਕੋਈ ਕੁਆਲੀਫਿਕੇਸ਼ਨ ਨਹੀਂ ਹੈਗੀ। ਇਹ ਸਰ ਕਹਿੰਦਾ ਮੈਂ ਹੁਣ ਬੀਏ ਨਹੀਂ ਕਰਨੀ, ਮੈਂ ਹੁਣ ਕੰਪਿਊਟਰ ਲਾਈਨ 'ਚ ਆ ਕੇ ਮੈਨੂੰ ਬੀਸੀਏ 'ਚ ਐਡਮਿਸ਼ਨ ਦਿਓ। Then ਨਾਲ ਦੀ ਨਾਲ ਇਹਨੇ ਬੀਸੀਏ 'ਚ ਐਡਮਿਸ਼ਨ ਲਈ ਤੇ ਇਹਦੀ ਐਡਮਿਸ਼ਨ ਹੋ ਚੁੱਕੀ ਹੈ। ਇੱਕ ਮਹੀਨੇ 'ਚ ਆਇਆ, ਕੰਪਿਊਟਰ ਲਈ ਸੀਗਾ, ਕਾਉਂਸਲਿੰਗ ਦਾ ਪ੍ਰਭਾਵ ਹੋਇਆ, ਬੱਚਾ ਬੀਸੀਏ 'ਚ ਇਨਰੋਲ ਹੋ ਗਿਆ। ਤੇ ਇਹਦੇ 'ਚ ਕੀ ਹੈ, ਇਹਦੇ 'ਚ ਸਾਨੂੰ ਇਹ ਦੇਖਣ ਨੂੰ ਮਿਲਿਆ, ਜਿਹੜੀ ਮੈਂ ਇਹਨੂੰ ਗੱਲ ਕਹੀ ਹੈ ਇਹਨੇ ਮੰਨੀ ਹੈ। ਤੇ ਜਦੋਂ ਇਹ ਆਪਣੀ ਗੱਲਬਾਤ ਚੱਲਦੀ ਸੀ ਨਾ ਕਿ ਕਿਹੜਾ ਬੱਚਾ ਐਂਕਰਿੰਗ ਕਰੂਗਾ, ਇੱਕ ਦੋ ਕੁੜੀ ਪਹਿਲਾਂ ਮੰਨੀ, ਫਿਰ ਉਹ ਮਿਸ ਕਰ ਗਈ, ਨਹੀਂ ਕਿਉਂਕਿ ਉਹ ਡਰ ਜਾਂਦੀਆਂ, ਘਬਰਾ ਜਾਂਦੀਆਂ। ਇਹਨੂੰ ਕਿਹਾ ਸਰ, ਉਹ ਕਹਿੰਦਾ ਜੀ ਮੈਂ ਕਦੇ ਕੀਤੀ ਨਹੀਂ ਹੈਗੀ, ਪਰ ਤੁਸੀਂ ਮੈਨੂੰ ਮੌਕਾ ਦਿਓ ਮੈਂ ਕਰ ਲੂੰਗਾ। ਬੜੀ ਈਜ਼ੀਲੀ ਕਿਹਾ, ਕਲੈਪਿੰਗ ਕਰੀ ਹੈ, ਹਨਾ। ਮੈਂ ਹੁਣ ਕੁਛ ਕੁ ਗੱਲਾਂ ਇਹਨੂੰ ਕਹਿ ਕੇ ਜਾਂਦਾ ਸੀਗਾ ਵੀ ਅਗਲੀ ਨੈਕਸਟ ਇਹਨੂੰ ਬੁਲਾ ਲਈ, ਇੱਦਾਂ ਬੁਲਾ ਲਈ। ਮੈਂ ਇਹਨੂੰ ਵਰਬਲੀ ਦੱਸਦਾ ਸੀਗਾ, ਪਰ ਉਹਨੂੰ ਸ਼ਬਦਾਂ 'ਚ ਸੰਜੋ ਕੇ ਬੁਲਾਉਣਾ ਇਹ ਇੱਕ ਕਲਾ ਇਹਦੇ 'ਚ ਹੈ। ਮੈਂ ਤਾਂ ਇਹਨੂੰ ਵੈਸੇ ਦੱਸਦਾ ਕਿ ਹੁਣ ਆਪਾਂ ਨੇ ਇੱਕ ਚੇਅਰ ਗੇਮ ਕਰਾਉਣੀ ਹੈ, ਫਟਾਫਟ ਦਸ ਕੁੜੀਆਂ ਬੁਲਾ ਲੈ, ਉਹਨੂੰ ਵੀ ਪਰੋ ਕੇ ਵਧੀਆ ਤਰੀਕੇ ਨਾਲ ਐਕਸਪਲੇਨ ਕਰਕੇ ਬੁਲਾਉਣਾ, ਇਹ ਇੱਕ ਕਲਾ ਉਹ ਇਹਦੇ 'ਚ ਹੈਗੀ ਹੈ। ਠੀਕ ਹੈ ਜੀ, ਤਾਂ ਇਹਦੇ ਲਈ ਜ਼ਰੂਰ ਕਲੈਪਿੰਗ ਕਰ ਦਿਓ। ਟੈਲੈਂਟ ਹੈ, ਕਿਤੇ ਵੀ ਬਬਲਿੰਗ ਨਹੀਂ ਕੀਤੀ, ਕਿਤੇ ਵੀ ਇਹ ਨਹੀਂ ਹੋਇਆ ਕਿ ਇਹ ਭੁੱਲ ਗਿਆ ਹੋਵੇ, ਕੁਛ ਹੋਇਆ ਹੋਵੇ। ਦੋਨਾਂ ਲਈ ਬਹੁਤ ਵਧੀਆ, ਉਹ ਲੜਕੀ ਨੇ ਵੀ ਬਹੁਤ ਵਧੀਆ ਕੀਤਾ, ਉਹਦਾ ਵੀ ਫਸਟ ਟਾਈਮ ਹੈ। ਕਿਉਂਕਿ ਜਦੋਂ ਨਾ ਇਹ ਕਹਿੰਦਾ ਸਰ ਮੈਨੂੰ ਇੱਕ ਨਾਲ ਪਾਰਟਨਰ ਜ਼ਰੂਰ ਚਾਹੀਦਾ ਵੀ ਕੋਈ ਹੋਵੇ ਲੜਕੀ, ਜਿਹੜੀ ਲੜਕੀ ਪਹਿਲਾਂ ਤਿਆਰ ਸੀਗੀ ਉਹ ਮੁੱਕਰ ਗਈ ਕਿਸੇ ਕਾਰਨਵਸ਼, ਪਰ ਇਹਨੂੰ ਕਿਹਾ, ਇਹ ਇਹ ਤਿਆਰ ਹੋ ਗਈ, ਕਹਿੰਦੀ ਸਰ ਮੈਂ ਕਰ ਲੂੰਗੀ। ਠੀਕ ਹੈ ਜੀ, ਇਹਦੇ ਲਈ ਵੀ ਕਲੈਪਿੰਗ ਬਹੁਤ ਵਧੀਆ, ਇਹਨੇ ਵੀ ਬੋਲਿਆ। ਠੀਕ ਹੈ, ਤੇ ਲਾਸਟ ਤੇ ਇਹ ਸੀਗਾ, ਇਹ ਹੈਗਾ ਲੜਕਾ ਖੜਾ ਹੋ ਰਿਹਾ ਜੇ, ਇਹ ਹੈ ਮੁੰਡਾ ਗਗਨਦੀਪ। ਇਹ ਸਾਡਾ ਅੱਜ ਤੋਂ ਤਿੰਨ ਚਾਰ ਸਾਲ ਪੁਰਾਣਾ ਸਟੂਡੈਂਟ ਹੈ, ਤਿੰਨ ਚਾਰ ਸਾਲ ਪੁਰਾਣਾ ਇਸ ਸਾਡੇ ਕੋਲੋਂ ਕੋਰਸ ਕਰਕੇ ਜਾ ਚੁੱਕਿਆ। ਪਰ ਸਾਡਾ ਪਿਛਲੇ ਤੋਂ ਪਿਛਲੇ ਸਾਲ ਲੁਧਿਆਣੇ ਦੇ ਵਿੱਚ ਯੂਥ ਫੈਸਟੀਵਲ ਹੋਇਆ। ਠੀਕ ਹੈ ਜੀ, ਯੂਥ ਫੈਸਟੀਵਲ ਦੇ ਵਿੱਚ ਅਸੀਂ ਆਪਣੀ ਪੂਰੀ ਬੱਸ ਭਰ ਕੇ, ਜਿਵੇਂ ਤੁਸੀਂ ਸਜੇ ਧਜੇ ਹੋ ਨਾ, ਅਸੀਂ ਇੱਦਾਂ ਹੀ ਬੱਚੇ ਲੈ ਕੇ ਗਏ ਸੀਗੇ। ਸ਼ਾਇਦ ਤੁਸੀਂ ਫੋਟੋਜ਼ ਲੱਗੀਆਂ ਹੋਈਆਂ ਦੇਖੀਆਂ ਹੋਣੀਆਂ। ਤਾਂ ਉਹਦੇ ਵਿੱਚ ਵੀ ਯੂਥ ਫੈਸਟੀਵਲ ਦੇ ਵਿੱਚ ਵੀ ਬੱਚਿਆਂ ਨੇ ਪਰਫਾਰਮ ਕੀਤਾ, ਤਾਂ ਇਹਨੇ ਉੱਥੇ ਵੀ ਮਾਂ Song ਗਾਇਆ, ਬਹੁਤ ਵਧੀਆ ਗਾਇਆ। ਅੱਜ ਦੀ ਆਪਣਾ ਜਿਹੜਾ P E C institute ਦਾ YouTube ਤੇ ਪੇਜ ਹੈਗਾ, ਅੱਜ ਵੀ ਦੇਖ ਸਕਦੇ ਹੋ, ਮਾਂ ਕੱਢ ਕੇ ਗਗਨਦੀਪ ਬਾਏ ਪੰਜਾਬ ਐਜੂਕੇਸ਼ਨ ਸੈਂਟਰ ਇਹਦਾ Song ਆ ਜਾਊਗਾ। ਅੱਜ ਵੀ ਇਹਦੀ ਪਰਫਾਰਮ ਉੱਥੇ ਪਈ ਆ, ਬਹੁਤ ਵਧੀਆ ਕੀਤਾ, ਇਹਦੇ ਲਈ ਕਲੈਪਿੰਗ।
ਤੇ ਜਿਹੜੇ ਸਾਡੇ, ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀਗਾ ਵੀ ਜਿਹੜੇ ਸਾਡੇ ਬੱਚੇ, ਕਿਉਂਕਿ ਬੱਚੇ ਸਾਡੇ ਕੋਲ ਬਹੁਤ ਆਉਂਦੇ ਆ, ਚਲੇ ਜਾਂਦੇ ਆ ਕੋਰਸ ਕਰਕੇ, ਸਾਨੂੰ ਯਾਦ ਨਹੀਂ ਰਹਿੰਦਾ ਕਿਹੜੇ ਬੱਚੇ ਆਏ ਕਿਹੜੇ ਗਏ, ਪਰ ਹਮੇਸ਼ਾ ਉਹ ਬੱਚੇ ਯਾਦ ਰਹਿੰਦੇ ਨੇ ਜਿਹੜੇ ਵਧੀਆ ਹੁੰਦੇ ਨੇ, ਟੈਲੈਂਟਡ ਹੁੰਦੇ ਨੇ, ਜਿਨ੍ਹਾਂ 'ਚ ਕੁਝ ਖੂਬੀ ਹੁੰਦੀ ਹੈ ਤਾਂ ਅਸੀਂ ਉਹਨਾਂ ਨੂੰ ਹਮੇਸ਼ਾ ਯਾਦ ਰੱਖਦੇ ਹਾਂ। ਤੇ ਉਹ ਹੈਗਾ ਗਗਨਦੀਪ, ਜਿਹੜਾ ਕਿ ਅਸੀਂ ਇਹਨੂੰ ਯਾਦ ਕਰਦੇ ਹਾਂ ਤਾਂ ਇਹ ਕਹਿੰਦਾ ਸਰ ਮੈਂ ਆ ਜਾਊਂਗਾ। ਠੀਕ ਹੈ, ਇਹ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਟੀਵੀ ਤੇ ਵੀ M H one, M H one ਤੇ ਐਮ ਐਚ ਵਨ ਤੇ ਲਿਟਲ ਚੈਂਪ 'ਚ ਵੀ ਗਿਆ, ਟੈਲੈਂਟ ਹੈ। ਠੀਕ ਹੈ ਜੀ, ਤਾਂ ਆਪਾਂ ਇਦਾਂ ਦੇ ਬੰਦਿਆਂ ਨੂੰ ਉਭਾਰਨਾ ਹੈ, ਸਟੇਜਾਂ ਦੇਣੀਆਂ ਸਾਡਾ ਫਰਜ਼ ਹੈ। ਠੀਕ ਹੈ ਜੀ, ਸੋ ਇਹਦੇ ਲਈ ਕਲੈਪਿੰਗ ਗਵਾਨੇ ਆ, ਗਵਾਨੇ ਆ। ਤੇ ਉਸ ਤੋਂ ਬਾਅਦ ਦੋ ਮਿੰਟ ਦੇ ਦਿਓ। ਉਸ ਤੋਂ ਬਾਅਦ ਇਹ ਸੀਗਾ ਐਜ਼ ਤਾਂ ਹੀ ਹੁਣ ਸਾਡਾ ਇਹ ਲੜਕਾ ਹੋ ਗਿਆ। ਬਾਈ ਜੀ, ਜਦੋਂ ਵੀ ਅਸੀਂ ਐਂਕਰਿੰਗ ਕਰਾਉਣੀ ਹੋਵੇ ਅਸੀਂ ਤੈਨੂੰ ਬੁਲਾਵਾਂਗੇ। ਠੀਕ ਹੈ ਜੀ। ਹਾਂ, ਤਾਂ ਹੁਣ ਰਹੀ ਗੱਲ ਤੁਹਾਡੇ ਤੁਹਾਡੇ ਤੋਂ ਮੈਂ ਕਿਹਾ ਸੀਗਾ ਕਿ ਜਿਹੜੇ ਬੱਚੇ ਅੱਜ ਪਰਫਾਰਮ ਕਰਕੇ ਗਏ ਆ, ਅਸੀਂ ਸਾਰਾ ਕੁਝ ਦੇਖ ਲਿਆ ਕਿ ਕਿਹੜੇ ਬੱਚੇ ਦੀ ਕਿੱਦਾਂ ਦੀ ਪਰਫਾਰਮ ਸੀਗੀ, ਅਸੀਂ ਦੇਖ ਲਿਆ ਕਿਹੜਾ ਬੱਚਾ ਬੈਸਟ ਸੀਗਾ, ਕਿਹੜਾ ਕਿਹਨੇ ਕੀ ਕੀਤਾ, ਤਾਂ ਅਸੀਂ ਉਹਨੂੰ ਜ਼ਰੂਰ ਨੈਕਸਟ ਟਾਈਮ ਬੁਲਾਵਾਂਗੇ, ਚਾਹੇ ਤੁਸੀਂ ਸਾਡੇ ਕੋਲ ਹੋ ਜਾਂ ਨਾ ਹੋ, ਸਾਡੇ ਵੱਲੋਂ ਕਾਲ ਜ਼ਰੂਰ ਆਊਗੀ ਉਹਨਾਂ ਬੈਸਟ ਬੱਚਿਆਂ ਨੂੰ ਜਿਨ੍ਹਾਂ ਨੇ ਸਾਡੀ ਗੱਲ ਮੰਨੀ ਆ, ਸਾਡੇ ਕਹਿਣ 'ਚ ਸੀਗੇ, ਉਹ ਸਾਡੇ ਬੱਚੇ ਉਹ ਸਾਨੂੰ ਹਮੇਸ਼ਾ ਯਾਦ ਰਹਿੰਦੇ ਆ। ਜਿਹੜੇ ਸਾਡੀ ਗੱਲਾਂ ਨੂੰ ਭੁਲਾ ਕੇ ਜਾਂ ਥੋੜ੍ਹਾ ਜਿਹਾ ਘਰਦਿਆਂ ਨੂੰ ਨਿਰਾਸ਼ ਵੀ ਕਰਦੇ ਆ, ਕਹਿ ਕੇ ਇੰਸਟੀਟਿਊਟ ਚੱਲੇ ਆ, ਇੱਧਰ ਉੱਧਰ ਘੁੰਮ ਕੇ ਚਲੇ ਜਾਂਦੇ ਆ, ਉਹ ਬੱਚੇ ਉਹ ਵੀ ਬੱਚੇ ਯਾਦ ਰਹਿੰਦੇ ਆ। ਇਹ ਨਹੀਂ ਹੈਗਾ ਜਿਹੜੇ ਹੁਸ਼ਿਆਰ ਬੱਚਾ, ਟੈਲੈਂਟ ਬੱਚਾ ਤਾਂ ਹਮੇਸ਼ਾ ਬੰਦਾ ਯਾਦ ਹੀ ਰਹਿੰਦਾ, ਪਰ ਜਿਹੜੇ ਕੁਛ ਕੁ ਨਲਾਇਕੀਆਂ ਕਰਦੇ ਨੇ, ਕੁਛ ਕੁ ਪੇਰੈਂਟਸ ਨੂੰ ਧੋਖਾ ਦਿੰਦੇ ਨੇ, ਸਾਨੂੰ ਧੋਖਾ ਦਿੰਦੇ ਨੇ, ਐਕਚੁਅਲ ਦੇ ਵਿੱਚ ਉਹ ਆਪਣੇ ਆਪ ਨੂੰ ਧੋਖਾ ਦਿੰਦੇ ਨੇ, ਉਹ ਮਾਂ-ਬਾਪ ਨੂੰ ਧੋਖਾ ਨਹੀਂ ਦਿੰਦੇ, ਪਰ ਉਹਨਾਂ ਨੂੰ ਪਤਾ ਕਿ ਉਹ ਕਿੱਡਾ ਬੜਾ ਗੁਨਾਹ ਕਰਦੇ ਨੇ। ਕਿਉਂਕਿ ਉਹਨਾਂ ਨੂੰ ਇਹ ਹੋਣਾ ਚਾਹੀਦਾ ਜਦੋਂ ਮਾਂ-ਬਾਪ ਘਰੋਂ ਤੋਰਦਾ ਨਾ, ਕਿ ਕੁੜੀਆਂ ਨੂੰ ਖਾਸ ਕਰਕੇ ਮੈਂ ਕਹਿ ਰਿਹਾ ਕਿ ਜਦੋਂ ਮਾਂ-ਬਾਪ ਤੋਰਦੇ ਕਿ ਸਾਡੀ ਕੁੜੀ ਇੰਸਟੀਚਿਊਟ ਚੱਲੀ ਆ, ਪੜ੍ਹਨ ਚੱਲੀ ਆ, ਤਾਂ ਉਹਨਾਂ ਦੀ ਇੱਜ਼ਤ ਨਾਲ ਜਾ ਰਹੀ ਹੈ, ਤੁਸੀਂ ਧਿਆਨ ਰੱਖਿਆ ਕਰੋ। ਪਰ ਜਦੋਂ ਤੁਸੀਂ ਇੱਦਾਂ ਝੂਠ ਮੂਠ ਕਰਕੇ ਇੱਧਰ ਉੱਧਰ ਕਰਕੇ ਦੋ ਘੰਟੇ ਪਾਸ ਟਾਈਮ ਪਾਸ ਕਰਕੇ ਤੁਸੀਂ ਵਾਪਸ ਚਲੇ ਜਾਂਦੇ ਹੋ, ਤਾਂ ਇਹ ਨਾ ਸੋਚਿਓ ਉਹਨਾਂ ਨੇ ਤਾਂ ਤੁਹਾਨੂੰ ਜਦੋਂ ਤੁਸੀਂ ਘਰ ਜਾਣਾ ਉਨੇ ਹੀ ਪਿਆਰ ਨਾਲ ਤੁਹਾਨੂੰ ਸਵੀਕਾਰ ਕਰ ਲੈਣਾ, ਕਿਉਂਕਿ ਤੁਸੀਂ ਤਾਂ ਅੱਖਾਂ 'ਚ ਮਿੱਟੀ ਪਾ ਕੇ ਘਰ ਪਹੁੰਚੇ, ਉਹਨਾਂ ਨੂੰ ਨਹੀਂ ਪਤਾ ਇਹ ਗੱਲ ਦਾ। ਪਰ ਜਦੋਂ ਉਹ ਗੱਲ ਪਤਾ ਲੱਗੇ ਤਾਂ ਉਹਨਾਂ ਦੇ ਦਿਲ ਤੇ ਕੀ ਬੀਤੂਗੀ, ਕਦੇ ਦਿਲ ਦੇ ਹੱਥ ਰੱਖ ਕੇ ਤੁਸੀਂ ਸੋਚਿਓ। ਠੀਕ ਹੈ, ਸੋ ਥੋੜ੍ਹਾ ਜਿਹਾ ਸੋਚ ਵਿਚਾਰ ਕੇ ਚੱਲਿਆ ਕਰੋ, ਕਿਉਂਕਿ ਇੱਜ਼ਤਾਂ ਨਾਲ ਚੱਲਦੀਆਂ ਤਾਂ ਉਹਨਾਂ ਦੀ ਸੰਭਾਲ ਕਰਨੀ ਤੁਹਾਡੇ ਹੱਥ ਹੈ। ਸਾਨੂੰ ਵੀ ਕਈ ਬੱਚਿਆਂ ਬਾਰੇ ਕੰਪਲੇਂਟ ਆਉਂਦੀ ਹੈ, ਮੈਨੂੰ ਨਹੀਂ ਪਤਾ ਕਿ ਸਾਡੇ ਬੱਚੇ ਆ, ਕੁਛ ਕੁ ਬੱਚੇ ਆ ਪਾਰਕ 'ਚ ਬੈਠਦੇ ਆ ਜਿਹੜੀ ਬੱਸ ਸਟੈਂਡ ਤੋਂ ਪਰੇ ਆ, ਕੁਛ ਕੁ ਬੱਸ ਸਟੈਂਡ 'ਚ ਖੜ੍ਹਦੇ ਆ। ਪੁਲਿਸ ਵਾਲਿਆਂ ਦਾ ਸਾਨੂੰ ਫੋਨ ਆਉਂਦਾ, ਕਹਿੰਦਾ ਜੀ ਕੁਛ ਕੁ ਬੱਚੇ ਤੁਹਾਡੇ ਆ। ਮੈਂ ਜੀ ਮਨਾ ਕਰਤਾ, ਮੈਂ ਸਾਨੂੰ ਬੱਚਿਆਂ 'ਤੇ ਭਰੋਸਾ, ਸਾਡੇ ਬੱਚੇ ਨਹੀਂ ਹੈਗੇ। ਤਾਂ ਉਹ ਦੋ ਚਾਰ ਦਿਨ ਤੋਂ ਲਗਾਤਾਰ ਉੱਥੇ ਰੇਡ ਕਰਦੇ ਆ, ਕੁਛ ਕੁ ਬੱਚੇ ਫੜੇ ਵੀ ਗਏ ਆ। ਮੈਨੂੰ ਨਹੀਂ ਪਤਾ ਸਾਡੇ ਇੰਸਟੀਚਿਊਟ ਦਾ ਕੋਈ ਇੱਦਾਂ ਦਾ ਨਹੀਂ ਹੈਗਾ, ਪਰ ਅਗਰ ਕੋਈ ਫੜਿਆ ਜਾਂਦਾ ਸਾਡੇ ਇੰਸਟੀਚਿਊਟ ਦਾ ਬੱਚਾ ਹੋਵੇ ਤਾਂ ਸਾਡੇ ਲਈ ਵੀ ਮਰਨਾ ਉਹ।
ਮਾਂ-ਬਾਪ ਲਈ ਤਾਂ ਹੈ ਹੀ ਆ। ਤਾਂ ਥੋੜਾ ਜਿਹਾ ਉਹ ਚੀਜ਼ਾਂ ਨੂੰ ਸੋਚ ਵਿਚਾਰ ਕਰ ਲਿਆ ਕਰੋ। ਜਿਹੜੇ ਕੰਮ ਲਈ ਆਇਓ, ਪੜ੍ਹ ਕੇ ਘਰੇ ਚਲੇ ਜਾਓ। ਤੁਹਾਨੂੰ ਜੌਬ ਦੀ ਸ਼ੋਰਿਟੀ ਅਸੀਂ ਦਿੰਦੇ ਹਾਂ ਕਿ ਜਿਹੜਾ ਬੱਚਾ ਸਾਡਾ ਟੈਲੈਂਟਡ ਹੋਊਗਾ, ਇੱਕ ਸਾਲ ਦਾ ਤੁਸੀਂ ਡਿਪਲੋਮਾ ਕਰਦੇ ਹੋ, ਤੁਹਾਨੂੰ ਟੈਲੀ ਐਨ ਵਧੀਆ ਤੁਸੀਂ ਸਿੱਖ ਗਏ ਹੋ, ਅਗਰ ਤੁਸੀਂ ਟੈਲੀ 'ਚ ਟ੍ਰੇਨਡ ਹੋ, ਮੈਨੂੰ ਕਹਿ ਦਿਓ, ਜੌਬ ਮੈਂ ਲਵਾ ਕੇ ਦਊਂਗਾ ਇੱਕ ਸੌ ਇੱਕ ਪਰਸੈਂਟ। ਆ ਨਰਿੰਦਰ ਜੀ ਖੜੇ ਆ, ਆ ਨਰਿੰਦਰ ਜੀ ਆ ਕਹਿਣ ਲੱਗੇ ਸੀਗੇ ਅੱਜ ਤੋਂ ਪੰਜ ਸਾਲ, ਸਰ ਕੀ ਕਰਮਜੀਤ ਨੂੰ ਕਿੰਨੇ ਸਾਲ? ਪੰਜ ਸਾਲ ਹੋ ਗਏ। ਪੰਜ ਸਾਲ ਇਹਨਾਂ ਨੇ ਮੈਨੂੰ ਕਿਹਾ ਸੀਗਾ, ਸੰਦੀਪ ਜੀ, ਇੱਕ ਬੱਚਾ ਜਿਹੜਾ ਪੰਜਾਬੀ ਇੰਗਲਿਸ਼ ਟਾਈਪਿੰਗ ਵਧੀਆ ਕਰਦਾ ਹੋਵੇ, ਅਗਰ ਇੰਗਲਿਸ਼ ਇੰਗਲਿਸ਼ ਨਹੀਂ ਵੀ ਆਉਂਦੀ ਤਾਂ ਮੈਂ ਸਿਖਾ ਦੂੰਗਾ। ਇਹੀ ਵਰਡਿੰਗ ਸੀਗੀ। ਅੱਜ ਤੋਂ ਪੰਜ ਸਾਲ ਪਹਿਲਾਂ ਦੀ ਗੱਲ ਹੈ, ਕਚਹਿਰੀ 'ਚ ਖਰੜ ਬੈਠਦੇ ਨੇ ਇਹ। ਕਰਮਜੀਤ ਨਾਂ ਦਾ ਮੁੰਡਾ ਮੜੋਲੀ ਅੱਛਾ ਮੋਰਿੰਡੇ ਦਾ ਹੀ ਆ, ਉਹਨੂੰ ਭੇਜਿਆ ਮੈਂ ਬੱਚੇ ਨੂੰ। ਮੈਂ ਸਰ ਇਹ ਬੱਚਾ ਆ ਰਿਹਾ, ਪੰਜ ਸਾਲ ਹੋ ਗਏ, ਉਹ ਬੱਚਾ ਇਹਨਾਂ ਕੋਲ ਹੀ ਟਿਕਿਆ ਹੋਇਆ ਵਧੀਆ। ਹੁਣ ਇਹਦੇ ਉਹਦੇ ਅੰਡਰ ਜ਼ਰੂਰ ਬੰਦੇ ਹੋਣਗੇ, ਅੱਜ ਉਹ ਸਾਰਿਆਂ ਤੋਂ ਸੀਨੀਅਰ ਹੋ ਗਿਆ। ਸਾਨੂੰ ਵੀ ਮਾਣ ਮਹਿਸੂਸ ਹੁੰਦਾ ਜਦੋਂ ਜਾ ਕੇ ਦੇਖਦੇ ਹਾਂ ਵੀ ਕਰਮਜੀਤ ਬੈਠਿਆ। ਕਿਉਂ? ਕਿਉਂਕਿ ਇਹ ਇਹ ਅੱਜ ਵੀ ਮੈਨੂੰ ਕਹਿ ਰਹੇ ਸੀਗੇ, ਕਹਿੰਦੇ ਵੀ ਦੋ ਤਿੰਨ ਬੱਚੇ ਸਾਨੂੰ ਹੋਰ ਵਧੀਆ ਚਾਹੀਦੇ, ਸੰਦੀਪ ਜੀ ਭੇਜੋ। ਪਰ ਮੈਂ ਕੀ ਕਹਾਂ, ਸਾਡੇ ਕੋਲ ਉੱਦਾਂ ਦੇ ਹੁਣ ਜਿਹਦੀ ਪੰਜਾਬੀ ਵਧੀਆ ਹੋਵੇ, ਲਿਖਦਾ ਵਧੀਆ ਹੋਵੇ, ਮੈਨੂੰ ਤਾਂ ਕੋਈ ਨਜ਼ਰ ਨਹੀਂ ਆਉਂਦਾ। ਹੈ ਤੁਹਾਡੇ 'ਚ ਕੋਈ ਜਿਹੜਾ ਪੰਜਾਬੀ ਟਾਈਪਿੰਗ ਸਭ ਤੋਂ ਤੇਜ਼ ਕਰਦਾ? ਹੱਥ ਖੜਾ ਕਰੋ। ਕੋਈ ਨਹੀਂ ਕਰਦਾ। ਸਟੈਨੋ ਨਹੀਂ ਅਸੀਂ ਕਰਾਉਂਦੇ, ਸੌਰੀ। ਸੋ ਇਹ ਗੱਲਾਂ ਵੀ ਜੌਬ ਦੀ ਸ਼ੋਰਿਟੀ ਅਸੀਂ ਦਿੰਨੇ ਆ ਰਾਜੇ, ਜੌਬ ਦੀ ਸ਼ੋਰਿਟੀ ਅਸੀਂ ਦਿੰਨੇ ਆ। ਤੁਸੀਂ ਇੱਕ ਸਾਲ ਦਾ ਡਿਪਲੋਮਾ ਪਲੱਸ ਟੈਲੀ ਚ ਪਰਫੈਕਟ ਹੋ ਜਾਓ, ਠੀਕ ਹੈ ਜੀ। ਉਸ ਤੋਂ ਬਾਅਦ ਬੋਰ ਨਾ ਹੋ, ਕੁਛ ਕੁ ਗੱਲਾਂ ਰਹਿ ਗਈਆਂ। ਤੇ ਉਸ ਤੋਂ ਬਾਅਦ ਇਹ ਹੈ ਗੱਲਬਾਤ, ਮੈਂ ਪਰਫਾਰਮੈਂਸ ਤੁਹਾਡੀ ਗੱਲ ਕਰਨ ਜਾ ਰਿਹਾ ਕਿ ਬਹੁਤ ਵਧੀਆ ਪਰਫਾਰਮ ਕੀਤਾ। ਖਾਸ ਕਰਕੇ ਉਹਨਾਂ ਲੜਕਿਆਂ ਨੂੰ ਮੈਂ ਸ਼ਾਬਾਸ਼ੀ ਦੇਣ ਲੱਗਿਆ ਜਿਹੜੇ ਬੱਚੇ ਜਿਨ੍ਹਾਂ ਦੀ ਮੈਂ ਡਿਊਟੀ ਲਾਈ ਕਿ ਸਵੇਰੇ ਅੱਠ ਵਜੇ ਸਾਨੂੰ ਉਰੇ ਚਾਹੀਦੇ ਹੋ, ਤੇ ਉਹ ਅੱਠ ਵਜੇ ਆਏ, ਉਹਨਾਂ ਲਈ ਕਲੈਪਿੰਗ। ਫਿਰ ਉਹਨਾਂ ਬੱਚਿਆਂ ਨੇ ਉਹਨਾਂ ਬੱਚਿਆਂ ਨੇ ਕਿਹਾ ਨਹੀਂ ਮੋੜਿਆ। ਆਹ ਡੀਜੇ ਵਾਲੇ ਬਾਈ ਜੀ ਨੇ ਤਾਂ ਕਹਿਤਾ ਸੀਗਾ, ਕਹਿੰਦਾ ਜੀ ਡੀਜੇ ਮੈਂ ਲੈ ਆਉਂਗਾ, ਮੇਰੇ ਕੋਲ ਮੁੰਡੇ ਨਹੀਂ ਹੈਗੇ, ਉੱਪਰ ਚੜਾਉਣੇ ਪੈਣੇ। ਮੈਂ ਕਿਹਾ ਬਾਈ ਜੀ ਡੀਜੇ ਸਾਨੂੰ ਵਧੀਆ ਚਾਹੀਦੇ ਆ, ਤੁਸੀਂ ਲਿਆਓ, ਮੁੰਡੇ ਸਾਡੇ ਹੋਣਗੇ। ਵਿਚਾਰੇ ਹਲਕੀ ਹਲਕੀ ਉਮਰ ਦੇ ਮੁੰਡੇ ਆ, ਉਹ ਭਾਰੀ ਡੀਜੇ ਆ, ਚੜਾਏ ਆ ਬਾਈ ਜੀ ਉਹਨਾਂ ਨੇ, ਉਹਨਾਂ ਨੇ ਚੜਾਏ ਆ। ਉਹਨਾਂ ਲਈ ਸ਼ਾਬਾਸ਼ੀ, ਉਹਨਾਂ ਲਈ ਤਾੜੀ। ਅਸਲੀ ਹੂਟਿੰਗ ਉਹਨਾਂ ਲਈ ਬਣਦੀ ਆ ਜਿਹੜੇ ਪਿੱਛੇ ਖੜੇ ਆ। ਕੁਛ ਕੁ ਨੂੰ ਤਾਂ ਅਸੀਂ ਨਵੇਂ ਚਿਹਰੇ ਆ, ਅਸੀਂ ਜਾਣਦੇ ਹੀ ਨਹੀਂ ਹੈਗੇ। ਆ ਕੁਛ ਕੁ ਸਾਡੇ ਗੁਆਂਢੀਆਂ ਦੇ ਸੈਂਟਰ ਦੇ ਜਿਨ੍ਹਾਂ ਦੀ ਸਾਡੀ ਬਣਦੀ ਘੱਟ ਹੈ। ਆ ਗੁਆਂਢੀਆਂ ਦੇ ਸੈਂਟਰ ਦੇ ਬੱਚੇ ਆ, ਉਹ ਉਹ ਐਡਮਿਸ਼ਨ ਲਈ ਤਾਂ ਸਾਡੇ ਵੱਲ ਦੇਖਦੇ ਨਹੀਂ ਹੈਗੇ, ਚਾਹੇ ਸੁਣਦੇ ਵੀ ਹੋਣਗੇ ਕੰਨ ਲਾ ਕੇ, ਕੋਈ ਗੱਲ ਨਹੀਂ, ਉਹ ਸੁਣਦੇ ਵੀ ਹੋਣਗੇ। ਉਹ ਉਹ ਵੈਸੇ ਕੁਝ ਹੋ ਰਿਹਾ ਈਵੈਂਟ, ਸਾਡੇ ਵੱਲ ਝਾਕਾ ਦੇਖਦੇ ਰਹਿੰਦੇ ਆ ਕੀ ਕੀਤਾ ਉਰੇ, ਪ੍ਰੋਗਰਾਮ ਵੀ ਇੰਜੋਏ ਕਰਦੇ ਆ, ਐਡਮਿਸ਼ਨ ਉੱਧਰ ਕਰਾ ਦਿੰਦੇ ਆ, ਦਿਲ ਇੱਧਰ ਕਰਦਾ ਹੁੰਦਾ ਅਸੀਂ ਇਹ। ਤਾਂ ਉਹਨਾਂ ਬੱਚਿਆਂ ਨੂੰ ਅਗਰ ਵਿੱਚ ਖੜੇ ਆ, ਬੇਝਿਜਕ ਹੋ ਕੇ ਆ ਜਾਇਆ ਕਰੋ, ਮੈਡਮ ਗੋਲੀ ਨਹੀਂ ਮਾਰਦੀ, ਇੱਧਰ ਨੂੰ ਆ ਜਾਇਆ ਕਰੋ, ਐਡਮਿਸ਼ਨ ਐਡਮਿਸ਼ਨ ਇੱਧਰ ਕਰਾ ਜਾਇਆ ਕਰੋ, ਠੀਕ ਹੈ ਜੀ।
ਸੋ ਅਸੀਂ ਇੱਕ ਲਾਸਟ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਹੁਣ ਸਾਡੇ ਬੱਚੇ ਤੁਹਾਨੂੰ ਸਾਨੂੰ ਤੁਹਾਡੇ ਤੋਂ ਇੱਕ ਇੱਕ ਐਡਮਿਸ਼ਨ ਵੀ ਚਾਹੀਦੀ ਹੈ। ਸ਼ਾਬਾਸ਼, ਕਲੈਪਿੰਗ ਕਰ ਦਿਓ। ਦੇਖੋ, ਹੁਣ ਇਹ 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 ਪ੍ਰੋਗਰਾਮ 'ਚ ਸਾਨੂੰ ਥੋੜ੍ਹਾ ਜਿਹਾ ਬੈਨੀਫਿਟ ਵੀ ਤਾਂ ਹੋਣਾ ਚਾਹੀਦਾ। ਅਸੀਂ ਆਪਣੇ ਬੈਨੀਫਿਟ ਦੀ ਵੀ ਗੱਲ ਕਰਨੀ ਹੈ, ਤੇ ਸਾਨੂੰ ਇੱਕ ਇੱਕ ਐਡਮਿਸ਼ਨ ਚਾਹੀਦੀ ਹੈ ਜ਼ਰੂਰ ਤੁਹਾਡੇ ਤੋਂ। ਔਰ ਆਪਣਾ ਸਾਰਾ ਇਹ ਅੱਜ ਦਾ ਪ੍ਰੋਗਰਾਮ ਇੱਕ ਦੋ ਦਿਨ ਦੇ ਵਿੱਚ ਵਿੱਚ ਸਾਡਾ ਸਭ ਤੋਂ ਪਹਿਲਾਂ ਫੇਸਬੁੱਕ ਤੇ ਜਿਹੜਾ PEC Morinda, ਉਹਨੂੰ ਫੋਲੋ ਕਰ ਲਓ, ਇੰਸਟਾਗ੍ਰਾਮ ਤੇ ਫੋਲੋ ਕਰ ਲਓ, YouTube ਦੇ ਉੱਤੇ ਸਬਸਕ੍ਰਾਈਬ ਕਰ ਲਓ। ਜਿਨ੍ਹਾਂ ਨੇ ਕਰਿਆ ਹੋਇਆ ਉਹਨਾਂ ਲਈ ਤਾੜੀ।
ਬਾਕੀ ਕਰ ਲਓ, ਬਾਕੀ ਤੇ ਕਰਵਾ ਦਿਓ।
ਬਾਕੀ ਸਾਰੇ ਕਰ ਲਿਓ, ਠੀਕ ਹੈ? ਸਾਰਾ ਪ੍ਰੋਗਰਾਮ ਉਹਦੇ 'ਚ ਪਾਵਾਂਗੇ। ਤੇ ਹੁਣ ਅੱਜ ਦੇ ਲਈ ਆਪਣੀ ਹੁਣ ਫਤਿਹ ਆ। ਅਗਲਾ ਪ੍ਰੋਗਰਾਮ ਉਲੀਕਾਂਗੇ ਤਾਂ ਕੋਸ਼ਿਸ਼ ਕਰਾਂਗੇ ਆਪਾਂ ਪ੍ਰੋਗਰਾਮ ਦੀ ਟਾਈਮਿੰਗ ਹੀ ਵਧਾ ਕੇ ਰੱਖਾਂਗੇ, ਠੀਕ ਹੈ ਜੀ? ਤੇ ਵਧੀਆ ਪ੍ਰੋਗਰਾਮ ਹੋਵੇ ਹੋ ਸਕੇ।
ਤੂੰ ਫੇਰ ਦੇ ਮੈਨੂੰ।
ਠੀਕ ਆ, ਆਪਣੇ ਕੋਲ ਬਹੁਤ ਵਧੀਆ ਬੰਦੇ ਆ, ਐਮਐਲਏ ਸਾਹਿਬ ਆਏ ਆ, ਮੈਡਮ ਨਾਗਰਾ ਜੀ, ਇਹ ਸਾਡੇ ਨਾ ਅੰਮ੍ਰਿਤਪਾਲ ਕੌਰ ਨਾਗਰਾ ਜੀ, ਇਹ ਡਿਸਟ੍ਰਿਕਟ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਨੇ ਵੂਮੈਨ ਵਿੰਗ ਦੇ, ਤੇ ਨਾਲ ਮਨਜੀਤ ਕੌਰ ਮੈਡਮ। ਇਹ ਦੇਖੋ, ਇਹ ਆਪਣੇ ਕੋਲ ਜਿੱਦਾਂ ਪ੍ਰੋਗਰਾਮ ਚੱਲਿਆ ਜੱਦੇ ਬੈਠੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਰਜਿੰਦਰ ਰਾਜਾ ਜੀ ਚੱਕਲਾਂ ਤੋਂ, ਠੀਕ ਹੈ ਜੀ, ਇਹ ਆਮ ਆਦਮੀ ਪਾਰਟੀ ਦੇ ਸਾਡੇ ਮੁੱਖ ਮੈਂਬਰ ਨੇ, ਇਹ ਸਾਡੇ ਵਿਚਕਾਰ ਨੇ, ਇਹ ਵੀ ਸਵੇਰ ਤੋਂ ਬੈਠੇ ਨੇ, ਇਹਨਾਂ ਲਈ ਵੀ ਕਲੈਪਿੰਗ ਕਰ ਦਿਓ ਇੱਕ ਵਾਰ। ਤੇ ਬਹੁਤ ਵਧੀਆ ਪ੍ਰੋਗਰਾਮ ਰਿਹਾ। ਇੱਕ ਥੋੜੀ ਜਾਂਦੇ ਜਾਂਦੇ ਨਾ ਸਾਨੂੰ ਥੋੜੀ ਟੈਨਸ਼ਨ ਰਾਤ ਹੋ ਗਈ ਸੀਗੀ, ਮੈਂ ਦੱਸ ਦਿੰਦਾ ਰਾਤ ਦੀ ਗੱਲ ਕਿ ਜਦੋਂ ਮੀਂਹ ਪੈ ਗਿਆ ਸੀਗਾ, ਉਹ ਸਾਡਾ ਟੈਂਟ ਅਸੀਂ ਰਾਤੀ ਲਾ ਕੇ ਉਧਰ ਮੀਂਹ ਪੈ ਗਿਆ, ਬਾਰਿਸ਼ ਹੋ ਗਈ, ਸਾਨੂੰ ਹੋ ਗਿਆ ਵੀ ਹੁਣ ਕਿਤੇ ਗਰੁੱਪ ਦੇ ਵਿੱਚ ਮੈਸੇਜ ਪਾਉਣਾ ਪੈਣਾ ਵੀ ਕੈਂਸਲ ਹੋ ਗਿਆ ਜਾਂ ਡਿਲੇ ਹੋ ਗਿਆ, ਕੁਝ ਕਰਨਾ ਪੈਣਾ। ਪਰ ਤੁਹਾਡੀਆਂ ਦੁਆਵਾਂ ਸਦਕਾ, ਸ਼ਾਇਦ ਤੁਸੀਂ ਵੀ ਅਰਦਾਸ ਕੀਤੀ ਹੋਣੀ ਕਿ ਮੀਂਹ ਨਾ ਪਵੇ, ਤੁਹਾਡੇ ਸਾਰਿਆਂ ਦੀ ਅਰਦਾਸਾਂ ਸਦਕਾ ਰੱਬ ਨੇ ਆਪਣੀ ਗੱਲਬਾਤ ਸੁਣ ਲਈ, ਬਾਰਿਸ਼ ਨਹੀਂ ਹੋਈ, ਮੌਸਮ ਵਧੀਆ ਰਿਹਾ ਤੇ ਪ੍ਰੋਗਰਾਮ ਵਧੀਆ ਹੋ ਗਿਆ। ਵਧੀਆ ਸੀਗਾ, ਹਾਂ।
ਕੀ ਕਰਿਆ?
ਸੋ ਹੁਣ ਹੁਣ ਆਪਣੇ ਆਪਣੇ ਇੰਸਟੀਚਿਊਟ ਵੱਲੋਂ ਮੈਡਮ ਅੰਮ੍ਰਿਤਪਾਲ ਜੀ, ਮਨਜੀਤ ਜੀ ਤੇ ਐਡਵੋਕੇਟ ਨਰਿੰਦਰ ਜੀ ਅਤੇ ਅਮ- ਗੁਰੀ ਮਾਮੂਪੁਰੀ ਜੀ ਤੇ ਗਗਨਦੀਪ, ਰਜਿੰਦਰ ਰਾਜਾ ਜੀ, ਇਹਨਾਂ ਸਾਰਿਆਂ ਦਾ ਆਪਣੇ ਸਨਮਾਨ ਕਰਨਾ। ਪਰ ਇਹਨਾਂ ਦੇ ਸਨਮਾਨ ਤੋਂ ਪਹਿਲਾਂ ਜਿਨ੍ਹਾਂ ਬੱਚਿਆਂ ਨੇ ਪਰਫਾਰਮ ਕਰਿਆ, ਆਪਣੇ ਜਿਨ੍ਹਾਂ ਨੂੰ ਮੈਡਲ ਮਿਲ ਚੁੱਕਿਆ ਉਹਨਾਂ ਨੂੰ ਛੱਡ ਕੇ ਜਿਹੜੇ ਬੱਚਿਆਂ ਨੂੰ ਮੈਡਲ ਨਹੀਂ ਮਿਲਿਆ, ਉਹ ਬੱਚੇ ਉਹਨਾਂ ਬੱਚਿਆਂ।